ਮਿੱਤਰੋ, ਅੱਜ ਦਾ ਵਲੋਗ ਆਪਾਂ ਕਰਤਾ ਸ਼ੁਰੂ ਤੇ ਅੱਜ ਦੇ ਵਲੋਗ 'ਚ ਸਾਡੇ ਨਾਲ ਇੱਕ ਬੰਦਾ ਜੁੜਿਆ, ਨਵਾਂ ਬੰਦਾ, ਤੁਸੀਂ ਦੇਖ ਲਓ। ਤੁਸੀਂ ਜਾਣਦੇ ਹੋ। ਤੁਹਾਡੀ ਜ਼ਿੰਦਗੀ ਚੱਲਦੀ, ਕਮੈਂਟਾਂ 'ਚ ਦੱਸੀ ਜਾਇਆ ਕਰੋ, ਨਾ ਰੁਕਿਆ ਕਰੋ। ਤੇ ਆਪਣਾ ਜਿਹੜਾ ਮੇਰਾ ਵੀਰ ਨਵਾਂ ਚੈਨਲ ਤੇ ਸਬਸਕ੍ਰਾਈਬ ਕਰ ਲਿਓ। ਬਾਬੇ ਦੀ ਮਿਹਰ ਨਾਲ ਆਪਣੇ 1K subscriber ਹੋ ਗਏ ਨੇ ਗੇ ਤੇ ਬਾਬਾ ਸੁੱਖ ਰੱਖੇ, ਚੜ੍ਹਦੀ ਕਲਾ ਬਖਸ਼ੇ, ਛੇਤੀ ਹੋ ਜਾਣਗੇ। ਹੋਰ ਦੱਸੋ, ਹੁਣ ਅਸੀਂ ਦੂਸਰਾ ਬੰਦਾ ਚੱਕਣ ਚੱਲੇ ਆਂ, ਦੇਖਦੇ ਜੇ ਘਰੇ ਹੋਊਗਾ ਤਾਂ ਉਹਨੂੰ ਵੀ ਬਿਠਾ ਕੇ ਚੱਲਾਂਗੇ ਫਿਰ ਅੱਗੇ। ਵੈਸੇ ਤਾਂ ਅੱਜ ਅਸੀਂ ਦੁੱਧ ਲੈਣ ਜਾਣਾ, ਦੁੱਧ ਲੈਣ ਜਾਣ ਵਾਲੇ ਤਿੰਨ ਤਿੰਨ ਜਣੇ ਜਾਂਦੇ ਆ। ਘਰੇ ਜੀ ਨਹੀਂ ਲੱਗਦਾ ਹੁੰਦਾ, ਇਕੱਲੇ ਦਾ ਜਾਣ ਨੂੰ ਜੀ ਨਹੀਂ ਕਰਦਾ ਤੇ ਫਿਰ ਅਸੀਂ ਤਿੰਨ ਤਿੰਨ ਸੋਚਿਆ, ਤਿੰਨ ਤਿੰਨ ਚੱਲੀਏ। ਤੇ ਹੁਣ ਜਾਂਦੇ ਪਏ ਆ, ਦੇਖਦੇ ਆ ਘਰੇ ਹੋਵੇ ਕਿ ਨਾ ਹੋਵੇ, ਨਹੀਂ ਤਾਂ ਫਿਰ ਹੋਰ ਵੀ ਚੱਕਣਾ ਪੈਣਾ, ਉੱਧਰ ਵੀ ਜ਼ਿਆਦਾ ਟਾਈਮ ਲੱਗ ਜਾਂਦਾ। ਹੋਰ ਦੱਸੋ, ਕਿਵੇਂ ਤੁਹਾਡੀ ਜ਼ਿੰਦਗੀ ਚੱਲਦੀ? ਹਾਂ, ਆਹ ਦੇਖੋ ਜੀ, ਪੋਸਟਰ ਲੱਗਾ। ਚੱਲ ਚੱਲ। ਦੇਖੀਏ ਆ ਗਿਆ ਕਿ ਨਹੀਂ। ਜੇ ਆ ਗਿਆ ਹੋਊਗਾ ਤਾਂ ਚੱਕ ਲਾਂਗੇ, ਨਹੀਂ ਆਇਆ ਤਾਂ ਰਹਿਣ ਦਾਂਗੇ। ਹੋਰ ਕੀ ਹੋ ਸਕਦਾ, ਹਨਾ ਵੀ? ਦੱਸੋ ਮਿੱਤਰੋ, ਕੀ ਚੱਲਦਾ ਤੁਹਾਡੀ ਜ਼ਿੰਦਗੀ 'ਚ? ਸੱਜੇ ਮੁੜਦਾ ਸੱਜੇ। ਸਾਨੂੰ ਇਹਦਾ ਪਤਾ ਪਤਾ ਅੱਗੇ ਜਾ ਕੇ ਕੀ ਕਰਨਾ। ਚਲੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਵੱਧ ਰਹੀ ਗਰਮੀ, ਗਰਮੀ ਬੜੀ ਵੱਧ ਰਹੀ ਪਈ ਹੈ ਤੇ ਅਸੀਂ ਇਸ ਗਰਮੀ ਦੀ ਇੱਕ ਥੀਮ ਸੋਚੀ ਸੀ 100 ਪੇੜਾਂ ਦੀ, ਤੇ ਹੁਣ ਅਸੀਂ ਐਤਵਾਰ ਨੂੰ ਕਰਾਂਗੇ ਸ਼ੁਰੂ। ਐਤਵਾਰ ਨੂੰ ਸ਼ੁਰੂ ਕਰਾਂਗੇ ਤੇ ਦੇਖਦੇ ਹਾਂ ਕਿੰਨੀ ਛੇਤੀ ਕਿੰਨੇ ਲੱਗਦੇ ਪੇੜ। ਜਿੰਨੇ ਲੱਗ ਗਏ ਬਹੁਤ ਆ। ਐਤਵਾਰ ਨੂੰ ਲਿਆਵਾਂਗੇ ਜਿੰਨੇ ਪੈਸੇ ਇਕੱਠੇ ਹੋ ਗਏ। ਆ ਗਈ ਘਰੇ, ਕੱਢ ਲਾ ਸਿੱਕਾ। ਲਓ ਬਈ ਮਿੱਤਰੋ, ਸਾਡਾ ਕੱਲ੍ਹ ਵਾਲਾ ਵਲੋਗ ਵਿੱਚ ਹੀ ਰਹਿ ਗਿਆ ਸੀਗਾ ਤੇ ਹੁਣ ਕੱਲ੍ਹ ਵਾਲਾ ਹੀ ਅਸੀਂ ਕੰਟੀਨਿਊ ਕਰਦੇ ਪਏ ਆ। ਤੇ ਅੱਜ ਫੇਰ, ਕੱਲ੍ਹ ਨਾ ਸਾਨੂੰ ਕੋਈ ਇੰਪੋਰਟੈਂਟ ਕੰਮ ਪੈ ਗਿਆ ਸੀਗਾ, ਉਸ ਕਰਕੇ ਸਾਨੂੰ ਜਲਦੀ ਜਲਦੀ 'ਚ ਵਲੋਗ ਵੀ ਬੰਦ ਕਰਨਾ ਪਿਆ ਤੇ ਕੰਮ ਪੂਰਾ ਕਰਨਾ ਸੀਗਾ, ਜਾਣਾ ਪਿਆ ਕਿਤੇ। ਤੇ ਹੁਣ ਅੱਜ ਦੇ ਵਲੋਗ 'ਚ ਫੇਰ ਅਸੀਂ ਦੁੱਧ ਲੈਣ ਚੱਲੇ ਆਂ। ਦੋ ਬੰਦੇ ਅਸੀਂ ਆ ਰਹੇ, ਇੱਕ ਕੱਲ੍ਹ ਵਾਲਾ ਹੀ ਬੰਦਾ ਮੇਰੇ ਨਾਲ ਤੇ ਦੋ ਮਗਰ ਆ ਰਹੇ ਐਕਟਿਵਾ ਤੇ। ਜਿਵੇਂ ਲਾ ਲਓ ਕਿ ਮਗਰ ਕੋਈ ਪਿਆ ਹੁੰਦਾ, ਉਸ ਹਿਸਾਬ ਤੇ ਆ ਰਹੇ ਆ ਉੜਦੇ। ਆਹ ਦੇਖ ਲਓ, ਪਿੱਛੇ ਦਿਖਦੇ ਹੋਣੇ ਤੁਹਾਨੂੰ ਥੋੜ੍ਹੇ ਬਹੁਤੇ। ਹੋਰ ਦੱਸੋ ਮਿੱਤਰੋ, ਤੁਸੀਂ ਬਸ ਸਬਸਕ੍ਰਾਈਬ ਕਰੀ ਜਾਓ, ਬਾਬੇ ਦੀ ਮਿਹਰ ਨਾਲ ਆਪਣੇ 1K ਹੋ ਗਏ। ਤੁਹਾਨੂੰ ਪਤਾ ਜਦੋਂ ਪਹਿਲੀ ਵਾਰ 1K ਹੁੰਦੇ ਆ, ਕਿੰਨੀ ਖੁਸ਼ੀ ਹੁੰਦੀ ਆ, ਇਹ ਖੁਸ਼ੀ ਵਾਲੀ ਗੱਲ ਆ। ਇੱਕ ਮਗਰ ਹੋਰ 1K ਆ। ਫੜ ਲਾ ਭਰਾਵਾ, ਹੱਥ 'ਚ ਆ ਜਾਣਾ ਇਹਨੇ। ਧਿਆਨ ਨਾਲ। ਆਈ ਸਿੱਧੀ ਗਲੀ।
ਇਹਨੂੰ ਕੀ ਹੋਇਆ ਸੀਗਾ ਭਰਾਵਾ? ਪਤਾ ਨਹੀਂ ਕੀ ਚੀਕਾਂ ਜਿਹੀਆਂ ਮਾਰੀ ਜਾਂਦਾ ਮੈਂ ਕਿਹਾ।
ਉਹਨੂੰ ਕਰਦਾ ਹੁੰਦਾ ਸੀ ਖਾਣਾ ਪੀਣ ਵਾਲਿਆਂ ਨੂੰ।
ਓਏ, ਉਹਨੇ ਦੇਖਿਆ ਵੀ ਵਲੌਗ ਬਣਦਾ ਪਿਆ ਤਾਂ ਉਹਨੇ ਕੀਤਾ ਉਰੇ ਆ ਕੇ। ਉਹਨੂੰ ਕੀ ਪਤਾ ਸੀਗਾ ਕੈਮਰਾ ਇੱਧਰਲੇ ਪਾਸੇ ਆ। ਐਟਮ ਹੀ ਲਾਉਂਦੇ ਆ ਯਾਰ, ਤੈਨੂੰ ਪਤਾ ਤਾਂ ਹੈ ਜਦੋਂ ਕੋਈ ਦੇਖ ਲੇ ਵਲੌਗਰ ਆ ਗਿਆ। ਮਿੱਤਰੋ, ਜਿਹੜੇ ਵੀ ਸਾਡੇ ਵਲੌਗ ਨਵਾਂ ਦੇਖਦੇ ਆ, ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਪਲੀਜ਼ ਸਬਸਕ੍ਰਾਈਬ ਕਰਿਓ ਤੇ ਕਮਾਣੀ ਫ੍ਰੀ ਹੋਵੇ।
ਪਹਿਲੇ ਹੀ ਹੇਟਰ ਆ ਗਏ।
ਹੋਰ ਕੀ, ਹੇਟਰ ਬੜੇ ਨੇਗੇ ਯਾਰ, ਕੀ ਕਰੀਏ ਹੁਣ। ਆਹ ਦੇਖੋ ਮਿੱਤਰੋ, ਆਹ ਜਿਹੜਾ ਸੰਤਰੀ ਟੀ-ਸ਼ਰਟ ਵਾਲਾ ਵਾ, ਇਹਦੇ ਹੈਗੇ 1500। ਪਰ ਇਹਨੂੰ ਕਿਹਾ ਵਲੌਗ ਪਾਇਆ ਕਰ, ਪਾਉਂਦਾ ਨਹੀਂਗਾ। ਹੁਣ ਇਹਨੂੰ ਕੌਣ ਦੱਸੇ ਵੀ ਜਿਹੜੇ ਪਹੁੰਚ ਗਏ ਆ ਤੇ ਅੱਜ ਜ਼ਿਆਦਾ ਟਾਈਮ ਹੋ ਗਿਆ ਬੰਦੇ ਚੱਕਦੇ ਚੱਕਦੇ, ਦੁੱਧ ਨਾ ਲੇਟ ਹੋ ਜੇ। ਮਿੱਤਰੋ, ਆ ਮਿੱਤਰੋ ਦੁੱਧ ਲੈ ਲਿਆ ਤੇ ਹੁਣ ਚੱਲੇ ਆ ਘਰ ਨੂੰ। ਉਹ ਜਾ ਰਿਹਾ ਦੁੱਧ ਲੈ ਕੇ ਬੰਦਾ ਸਾਡਾ। ਹੋਇਆ ਕਲੀਅਰ। ਮਿੱਤਰੋ, ਆ ਜਾ ਰਿਹਾ ਦੁੱਧ ਲੈ ਕੇ ਬੰਦਾ ਸਾਡਾ। ਅਸੀਂ ਬੰਦੇ। ਲਓ ਬਈ ਮਿੱਤਰੋ, ਹੁਣ ਦੁੱਧ ਲੈ ਲਿਆ ਤੇ ਦੇਖਦੇ ਹਾਂ ਕਿਤੇ ਗੇੜੀ ਗੂੜੀ ਮਾਰਦੇ ਹਾਂ। ਇੱਕ ਥੰਬਨੇਲ ਵੀ ਲੈਣਾ, ਥੰਬਨੇਲ ਲੈ ਕੇ ਫਿਰ ਆਪਾਂ ਵਲੌਗ ਉੱਥੇ ਖਤਮ ਕਰਾਂਗੇ ਤੇ ਹੁਣ ਚੱਲਦੇ ਹਾਂ ਥੰਬਨੇਲ ਲੈਣ। ਕਿੱਥੇ ਹੈਂ? ਖਾਣ ਪੀਣ ਦੇਖ ਲਾ। ਹੈਂ? ਮੈਂ ਤਾਂ ਨਹੀਂ। ਲਓ ਬਈ ਮਿੱਤਰੋ, ਅੱਜ ਬੰਦਾ ਟਰੀਟ ਕਰਨ ਲੱਗਾ ਜਿਹੜਾ ਅੱਗੇ ਵਾਲੀ ਸਕੂਟਰੀ ਚਲਾ ਰਿਹਾ। ਆਪਣੀ ਤਾਂ ਚਲੋ ਕੋਈ ਨਾ, ਖਾਣ ਪੀਣ ਤੇ ਟੈਨਸ਼ਨ ਨਾ ਲਓ, ਕੋਈ ਨਾ, ਖਾਣ ਪੀਣ ਦਾ ਵਲੌਗ ਵੀ ਬਣਾਵਾਂਗੇ। ਤੇ ਹੁਣ ਮਿੱਤਰੋ, ਆਹ ਰੋਡ ਬੜਾ ਚੱਲਦਾ ਤੇ ਫੋਨ ਜੇ ਮਤਲਬ ਟੇਢਾ ਮੇਢਾ ਹੋ ਗਿਆ ਨਾ, ਚਲਾ ਲਿਓ, ਕਿਉਂਕਿ ਇੱਥੇ ਨਾ ਆਹ ਦੁੱਧ ਕਿਵੇਂ ਲੈ ਕੇ ਜਾ ਰਿਹਾ ਭਰਾਵਾ, ਡੋਲੂਗਾ ਇਹ। ਮੇਰੇ ਨਾਲ ਹੁੰਦਾ ਨਾ, ਮੈਨੂੰ ਕੋਈ ਚੱਕਰ ਨਹੀਂ ਹੁੰਦੀ। ਆਹ ਬੰਦੇ ਅੱਜ ਬੰਦੇ ਚ ਮਾਰ ਲੈ ਕੇ ਚੱਲ ਅੱਗੇ। ਇਹ ਦੁੱਧ ਚੱਜ ਤਰ੍ਹਾਂ ਫੜਨਾ। ਮੈਂ ਜਹਾਜ਼ ਜਿਵੇਂ ਬਣਾਈ ਫਿਰਦਾ। ਬਾਬੇ, ਇੱਧਰ ਤਾਂ ਜ਼ਿਆਦਾ ਹੀ ਰੌਣਕ ਵੱਧ ਗਈ ਹੈਂ। ਆਹੋ, ਵੈਸੇ ਅੱਜ ਇੰਨੀ ਹੈ ਨਹੀਂ ਗੀ, ਅੱਜ ਵੀਰਵਾਰ ਆ ਕਿ ਬੁੱਧਵਾਰ ਆ?
ਅੱਜ ਬੁੱਧਵਾਰ ਆ।
ਬੁੱਧਵਾਰ ਆ ਨਾ, ਤਾਂ ਕਰਕੇ ਅੱਜ ਘੱਟ ਆ। ਕੱਲ੍ਹ ਬਾਬੇ ਉਸ ਤੋਂ ਵੀ ਜ਼ਿਆਦਾ ਬਣੀ ਸੀ, ਫਲਟਰ ਲੱਗਾ ਸੀਗਾ। ਨਹਿਰ ਨੂੰ ਕੱਟ ਲਾ। ਲਓ ਬਈ ਮਿੱਤਰੋ, ਹੁਣ ਆਪਾਂ ਚੱਲੇ ਆ ਨਹਿਰ ਤੇ ਇੱਕ ਥੰਬਨੇਲ ਤੇ। ਆਹ ਗਲੀ ਨਹੀਂ ਜਾਣੀ ਸੀਗੀ ਓਏ। ਓਏ ਨਹਿਰ ਤੇ ਪਾਲੀ ਓਏ। ਧਿਆਨ ਨਾਲ ਬਾਬੇ, ਚੱਕ ਨਾ ਦਈਂ। ਹੋਰ ਕਿਤੇ ਫੁੱਟ ਪੈ। ਉਹ ਦੁੱਧ ਕਿੱਥੇ ਗਿਆ? ਉਹਨੂੰ ਫੜ ਲਾ ਭਰਾਵਾ, ਉਹ ਕੀਮਤੀ ਚੀਜ਼ ਆ ਮੇਰੀ।